ਹਾਂਜੀ ਗੁਰੂ ਪਿਆਰਿਓ, ਅੱਜ ਹੈ ਜੀ 23 ਨਵੰਬਰ ਤੇ ਅੱਜ ਸਾਡੇ ਪਿੰਡ ਦੇ ਵਿੱਚ ਜਿਹੜਾ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ ਤੇ 3 ਦਿਨ ਦੀਵਾਨ ਸੀਗੀ ਤੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਤੇ ਕਾਫੀ ਸੰਗਤਾਂ ਦਾ ਇਕੱਠ ਵੀ ਕਾਫੀ ਸੀ। ਤੇ ਹੁਣ ਜਿਹੜੀ ਵਿਸ਼ਾਲ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਣੀ ਹੈ ਜੀ ਪਿੰਡ ਰਾਏ ਦੀ ਧਰਤੀ ਤੋਂ, ਤੇ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਭੈਰੋਂ ਮਾਜਰੇ ਸਾਹਿਬ ਵਿਖੇ ਫੁੱਲਾਂ ਦੀ ਵਰਖਾ ਨਾਲ ਸਮਾਪਤੀ ਹੋਣੀ ਆ। ਤੇ ਟਰੈਕਟਰਾਂ, ਟਰਾਲੀਆਂ, ਗੱਡੀਆਂ, ਬੱਸਾਂ, ਕਾਰਾਂ ਸਾਰੀਆਂ ਲੱਗ ਚੁੱਕੀਆਂ ਨੇ ਤੇ ਨੰਬਰਿੰਗ ਸਿਸਟਮ ਵੀ ਕਰੀ ਆ, 1 ਨੰਬਰ, 2 ਨੰਬਰ, 3 ਨੰਬਰ ਵੀ ਨੰਬਰਾਂ ਦੇ ਹਿਸਾਬ ਨਾਲ ਸਭ ਸੰਗਤਾਂ ਨੇ ਜਾਣਾ, ਕਿਸੇ ਨੇ ਅੱਗੇ ਪਿੱਛੇ ਨਹੀਂ ਕਰਨੀ। ਇਹ ਪ੍ਰਬੰਧਕਾਂ ਨੇ ਖਾਸ ਮਤਲਬ ਸਭ ਸੰਗਤਾਂ ਨੂੰ ਕਿਹਾ ਵੀ ਇੱਦਾਂ ਹੀ ਚੱਲਣਾ ਭਾਈ। ਤੇ ਕਾਫੀ ਸੰਗਤਾਂ ਦਾ ਇਕੱਠ ਜਿਹੜਾ ਹੋ ਰਿਹਾ ਹੁਣ, ਤੇ ਬਾਹਰੋਂ ਵੀ ਸੰਗਤਾਂ ਆਉਣਗੀਆਂ ਟਰੈਕਟਰਾਂ ਟਰਾਲੀਆਂ ਲੈ ਕੇ। ਤੇ ਪਾਲਕੀ ਸਾਹਿਬ ਸਾਡੀ ਬਿਲਕੁਲ ਤਿਆਰ ਆ ਤੇ ਸਾਡੇ ਪੰਜ ਪਿਆਰੇ ਪਿਆਰ ਤੇ ਅਦਬ ਸਤਿਕਾਰ ਨਾਲ ਹੋਣਗੇ ਤੇ ਉਹ ਵੀ ਬਿਲਕੁਲ ਰੈਡੀ ਨੇ। ਤੇ ਗੱਡੀਆਂ ਕਾਰਾਂ ਜਿਹੜੀਆਂ ਵੀਰ ਮੇਰੇ ਲੈ ਕੇ ਆਏ ਨੇ, ਹੋਰ ਕਾਫੀ ਵੀਰਾਂ ਨੇ ਮਤਲਬ ਨੰਬਰ ਨਹੀਂ ਲਵਾਏ ਤੇ ਕਈ ਵੀਰਾਂ ਨੇ ਨੰਬਰ ਲਵਾ ਲਏ ਨੇ। ਤੇ ਹੁਣ ਅਸੀਂ ਉੱਦਾਂ ਹੀ ਦੇਖ ਰਹੇ ਹਾਂ ਵੀ ਜਿਹੜੇ ਬੰਦੇ ਵੀਰ ਦੇ ਨੰਬਰ ਨਹੀਂ ਲੱਗਿਆ ਹੋਇਆ ਤਾਂ ਅਸੀਂ ਉਹਨਾਂ ਵੀਰਾਂ ਦੇ ਵੀ ਨੰਬਰ ਲਾਈਏ, ਤਾਂ ਜੋ ਕੋਈ ਵੀ ਵੀਰ ਨੰਬਰ ਤੋਂ ਵਾਂਝਾ ਨਾ ਰਹੇ। ਹੁਣ ਅਸੀਂ ਕੀਰਤਨ ਟਰਾਲੀ 'ਚ ਬਹਿ ਚੁੱਕੇ ਹਾਂ ਤੇ ਬਾਬਾ ਸੰਤੋਖ ਸਿੰਘ ਜੀ ਵੀ ਲੱਗ ਚੁੱਕੇ ਨੇ ਤੇ ਮੈਂ ਵੀ ਬਾਬਾ ਜੀ ਦੇ ਨਾਲ ਸਾਥ ਦਊਂਗਾ ਤੇ ਜਦੋਂ ਵੀ ਮੈਨੂੰ ਮੌਕਾ ਮਿਲਿਆ ਤਾਂ ਮੈਂ ਵੀ ਜ਼ਰੂਰ ਸ਼ਬਦ ਗਾਊਂਗਾ ਜੀ।
ਦੇਖ ਲੈ ਜੋਰ ਜਮਾ ਕੇ ਜੀ, ਦੇਖ ਲੈ ਜੋਰ ਜਮਾ ਕੇ ਜੀ। ਦੇਖ ਲੈ ਜੋਰ ਜਮਾ ਕੇ ਸਤਿਗੁਰ ਕਹਿੰਦੇ ਆ, ਦੇਖ ਲੈ ਜੋਰ ਜਮਾ ਕੇ ਸਤਿਗੁਰ ਕਹਿੰਦੇ ਆ। ਕੱਲੇ ਆ ਹਿੰਦ ਵਾਲਾ ਪੀਰ ਆ ਗਿਆ, ਅੜੀ ਮਾਰ ਕੇ ਗੁਰਾਂ ਨੇ ਕੱਲੇ ਆ ਹਿੰਦ ਵਾਲਾ।
ਪੀਰ ਆ ਗਿਆ। ਮੇਰੇ ਪਿਆਰੇ ਹਿੰਦ ਵਾਲਾ ਪੀਰ ਚੱਲਿਆ, ਓ ਮੇਰੇ ਪਿਆਰੇ ਹਿੰਦ ਵਾਲਾ ਪੀਰ ਚੱਲਿਆ।
ਆਪਣੇ ਪਿੰਡ ਦੇ ਉਹਦੇ ਫਿਰਦੇ ਆ। ਜਵਾਨੀ ਤੇਰੀ, ਨਾ ਕਰ ਮੂਰਖ ਮਤੀਆਂ ਤੂੰ, ਓ ਇੱਕ ਦਿਨ ਟਲ ਜੂ ਜਵਾਨੀ ਤੇਰੀ। ਹੰਕਾਰਿਆ ਫਿਰਦਾ ਤੂੰ ਵਿੱਚ ਆ ਕੇ ਇਸ ਜੱਗ ਦੇ, ਪਾਣੀ ਦਿਆ ਬੁਲਬੁਲਿਆ, ਪਤਾ ਨਹੀਂ ਕਦ ਪੈਣਾ ਵਿੱਚ ਅੱਗ ਦੇ। ਪਾਣੀ ਦਿਆ ਬੁਲਬੁਲਿਆ, ਪਤਾ ਨਹੀਂ ਕਦ ਪੈਣਾ ਵਿੱਚ ਅੱਗ ਦੇ। ਮਹਿਲ ਮਾੜੀਆਂ ਉਸਾਰ ਕੇ ਤੂੰ ਕਿਉਂ ਕਰਦਾ ਮੇਰੀ ਮੇਰੀ, ਨਾ ਕਰ ਮੂਰਖ ਮਤੀਆਂ ਤੂੰ, ਓ ਇੱਕ ਦਿਨ ਟਲ ਜੂ ਜਵਾਨੀ ਤੇਰੀ। ਹੰਕਾਰਿਆ ਫਿਰਦਾ ਵਿੱਚ ਆ ਕੇ ਇਸ ਜੱਗ ਦੇ, ਪਾਣੀ ਦਿਆ ਬੁਲਬੁਲਿਆ, ਪਤਾ ਨਹੀਂ ਕਦ ਪੈਣਾ ਵਿੱਚ ਅੱਗ ਦੇ। ਮਹਿਲ ਮਾੜੀਆਂ ਉਸਾਰ ਕੇ ਤੂੰ ਕਿਉਂ ਕਰਦਾ ਮੇਰੀ ਮੇਰੀ, ਨਾ ਕਰ ਮੂਰਖ ਮਤੀਆਂ ਤੂੰ, ਓ ਇੱਕ ਦਿਨ ਟਲ ਜੂ ਜਵਾਨੀ ਤੇਰੀ।
ਓ ਗਾਵੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ। ਗਾਵੋ ਸੰਗਤੇ ਗੁਣ।
ਓ ਗਾਵੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਇੱਟ ਚ ਪਾ ਲਾ ਮਾਮਾ। ਉਹ ਭੇਜ ਦਾ ਨਿਰੰਕਾਰ ਹੋਊ, ਐਵੇਂ ਨਹੀਂ ਆਉਂਦੇ ਸਾਧੂ। ਭੇਜ ਦਾ ਨਿਰੰਕਾਰ ਹੋਊ, ਐਵੇਂ ਨਹੀਂ ਆਉਂਦੇ ਸਾਧੂ। ਵੇ ਸਾਧੂ ਐਵੇਂ ਨਹੀਂ ਆਉਂਦੇ ਸਾਧੂ,
ਐਵੇਂ ਨਹੀਂ ਆਉਂਦੇ ਸਾਧੂ, ਐਵੇਂ ਨਹੀਂ ਆਉਂਦੇ ਸਾਧੂ, ਭੇਜ ਦਾ ਨਿਰੰਕਾਰ, ਐਵੇਂ ਨਹੀਂ ਆਉਂਦੇ ਸਾਧੂ।
ਲੋ ਜੀ, ਪਿੰਡ ਰਾਣਵਾਂ ਆਪਾਂ ਆ ਚੁੱਕੇ ਆ ਤੇ ਬਾਬਾ ਚੈਂਬਰ ਜੀ ਨੇ ਸਪੈਸ਼ਲ ਕੀਰਤਨ ਜੱਥਿਆਂ ਵਾਸਤੇ ਕੋਕ ਮੰਗਾ ਲਿਆ।
ਲੋ ਜੀ, ਪਿੰਡ ਰਾਣਵਾਂ ਆ ਚੁੱਕਿਆ ਨਗਰ ਕੀਰਤਨ ਤੇ ਅਸੀਂ ਸਾਰੇ।
ਕਹਿੰਦੇ ਲੋ ਬਈ ਮੁੰਡਿਓ, ਹੋ ਜਾਓ ਗਰਮ। ਹਜੇ ਤਾਂ ਪਿੰਡ ਰਾਣਵਾਂ ਹੀ ਆਏ ਆ ਆਪਾਂ, ਹਜੇ ਤਾਂ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਭੈਰੋਂ ਮਾਜਰੇ ਜਾਣਾ। ਹਜੇ ਤਾਂ ਆਪਾਂ ਅੱਧ ਵੀ ਨਹੀਂ ਪਹੁੰਚੇ, ਹਜੇ ਤਾਂ 8-7 ਪਿੰਡ ਪਏ ਨੇ ਹਜੇ ਵੀ। ਕੈੜੇ ਹੋ ਜਾਓ ਤੇ ਕੋਕ ਪੀ ਕੇ ਗਲੇ ਗਰਮ ਕਰ ਲਓ, ਬਾਬਾ ਸੰਤੋਖ ਸਿੰਘ ਜੀ ਕਹਿੰਦੇ। ਤੇ ਇਸ ਵਕਤ ਆਪਾਂ ਪਿੰਡ ਰਾਣਵਾਂ ਦੇ ਵਿੱਚ ਆ ਜੀ ਤੇ ਇੱਥੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਆਪਾਂ ਤੁਹਾਨੂੰ ਉੱਥੇ ਵੀ ਜਾ ਕੇ ਦਰਸ਼ਨ ਕਰਾਉਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦਾ ਨਾਮ ਆ ਗੁਰਦੁਆਰਾ ਗੋਬਿੰਦਗੜ੍ਹ ਸਾਹਿਬ ਰਾਣਵਾਂ, ਜੋ ਕਿ ਦਸ਼ਮ ਪਾਤਸ਼ਾਹ ਤੇ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ।
ਇਹਦਾ ਫਾਇਦਾ ਕਿਆ ਹੋਊਗਾ ਫਿਰ? ਸਾਰਾ ਕੁਝ ਹੋ ਗਿਆ, 2 ਸਾਲ ਆਇਆ ਉਸਤਾਦ ਕੋਲ। ਕੀ ਆ ਭਾਈ? ਕਿਆ ਏ? ਲੱਡੂ ਆ? ਚੱਲ ਖਿਲਾ। ਲੈ ਬਈ, ਤੂੰ ਬਲੌਗ ਚ ਆ ਗਿਆ ਹੁਣ। ਟਰਾਲੀ ਲਾਉਣੀ ਆ, ਟਰਾਲੀ ਲਾਉਣੀ ਆ। ਮਸੋਂ ਖੜਨ ਦਾ ਮੌਕਾ ਮਿਲਿਆ। ਬੱਲੇ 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 ਬੱਲੇ, ਇਕੱਠ ਤਾਂ ਬਹੁਤ ਆ। ਐ ਇਹ ਵੀ ਮੁੰਡੇ ਬਲੌਗ ਚ ਆ ਗਏ, ਬਾਬਾ ਜੀ ਵੀ ਆ ਗਏ। ਬਾਬਾ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ? ਹਾਂ ਬਿਲਕੁਲ ਚੜ੍ਹਦੀ ਕਲਾ ਚ ਆ ਜੀ। ਇਕੱਠ ਬਹੁਤ ਹੋ ਗਿਆ। ਬੱਸ ਦੇ ਅੰਦਰ ਕੋਈ ਬੰਦਾ ਬੈਠਾ ਹੋਣਾ ਬਾਬਾ ਨਾ। ਇਹ ਆ ਜੀ ਪੰਜ ਪਿਆਰੇ ਤੇ ਇਹ ਨੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਜੋ ਕਿ ਤਹਿ ਦਿਲੋਂ ਡਿਊਟੀ ਨਿਭਾ ਰਹੇ ਨੇ।
ਪੂਰੇ ਸਜਦੇ ਪੰਜ ਪਿਆਰੇ। ਇਹ ਆ ਸਾਡਾ ਮੋਤੀ। ਇਕੱਠ ਤਾਂ ਬਹੁਤ ਆ। ਭਗਤਾ ਚਾਚਾ ਜੀ, ਜਿਹੜੇ ਕਿ ਸਾਡੇ ਮੇਨ ਪ੍ਰਧਾਨ ਨੇ ਇਸ ਪ੍ਰੋਗਰਾਮ ਦੇ। ਕੈਮਰਾਮੈਨ ਆ ਉਹ ਅਰਜਨ ਭੱਜ ਗਿਆ, ਦੇਖ ਲਓ। ਹੁਣ ਚਾਹ ਦਾ ਲੰਗਰ ਚੱਲ ਰਿਹਾ ਜੀ ਤੇ ਸਾਰੀ ਸੰਗਤ ਚਾਹ ਦਾ ਲੰਗਰ ਹੈ ਜਿਹੜੀ ਛਕ ਰਹੀ ਆ। ਤੇ ਇਸ ਵਕਤ ਅਸੀਂ ਪਿੰਡ ਰਾਣਵਾਂ ਦੇ ਵਿੱਚ ਆ ਚੁੱਕੇ ਆ, ਜਿਹੜਾ ਸਾਡਾ ਨਗਰ ਕੀਰਤਨ ਜੀ। ਤੇ ਸੰਗਤਾਂ ਦਾ ਇਕੱਠ ਦੇਖੋ ਜੀ, ਇਕੱਠ ਬਹੁਤ ਜ਼ਿਆਦਾ ਹੋ ਗਿਆ, ਰੋਡ ਹੋ ਗਏ ਜਾਮ ਤੇ ਬਾਹਰੋਂ ਵੀ ਪਿੰਡੋਂ ਸੰਗਤਾਂ ਆ ਚੁੱਕੀਆਂ ਨੇ। ਇਹ ਆ ਸਾਡਾ ਪ੍ਰਧਾਨ ਹੈਪਾ, ਆਹ ਮੁੰਡਾ ਪ੍ਰਧਾਨ ਆ ਜੀ। ਕਾਨ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਆ ਪਹੁੰਚ ਗਏ ਮਹਾਂਪੁਰਸ਼ ਸਰਬਜੀਤ ਸਿੰਘ। ਇਹਨਾਂ ਦਾ ਕੈਮਰਾ ਦਾ ਕੰਮ ਆ ਜੀ, ਸੰਪਰਕ ਕਰੋ ਇਹਨਾਂ ਨੂੰ। ਇਹ ਸਾਡਾ ਜਸ਼ਨਦੀਪ ਸਿੰਘ ਪਿੰਡ ਰਿਆ।
ਆਇਆ। ਤੁਸੀਂ ਪ੍ਰਬੰਧਕ ਹੋ, ਤੁਸੀਂ ਕਿਹਾ ਕਰੋ ਵੀ ਇਹ ਕਿਹੜਾ ਹਿਸਾਬ ਕਿਤਾਬ ਆ। ਨਹੀਂ ਪਾਉਣਾ, ਜਦੋਂ ਆਰੰਭ ਹੋਣ ਤੋਂ ਪਹਿਲਾਂ ਪਵਾ ਲਓ।
ਤੇਲ ਖਤਮ ਹੋਣੇ ਵਾਲਾ ਗੱਡੀ 'ਚ ਤੇਲ।
ਗੱਡੀ 'ਚ ਤੇਲ ਖਤਮ ਹੋ ਗਿਆ ਤੁਹਾਡੀ। ਬਾਈ ਖਰਚਾ ਬਹੁਤ ਹੋ ਜਾਂਦਾ, ਖਰਚੇ ਬਹੁਤ ਨੇ। ਕਿਵੇਂ? ਇਹ ਆ ਸੈਵਨ, ਇਹ ਸਾਡੇ ਬੱਸ ਦੇ ਡਰਾਈਵਰ ਨੇ। ਇਹ ਸਾਡੇ ਰਾਗੀ ਨੇ ਬਾਬਾ ਜੀ, ਵਿਦੇਸ਼ਾ ਕਲਾ ਤੋਂ ਆਏ ਆ, ਬਹੁਤ ਸੋਹਣਾ ਕੀਰਤਨ ਕਰਦੇ ਆ ਜੀ। ਪ੍ਰੋਗਰਾਮ ਲਵਾਉਣ ਲਈ ਬਾਬਾ ਜੀ ਨੂੰ ਸੰਪਰਕ ਕਰੋ।
ਤੇ ਬਾਬਾ ਜੀ ਕੋਲ ਬੈਂਜੋ ਵੀ ਆ ਜੀ, ਨਾਲ ਬੈਂਜੋ ਵਜਾਉਂਦੇ ਨੇ ਤੇ ਨਾਲ ਢੋਲਕੀ ਜੀ। ਬਹੁਤ ਸੋਹਣਾ ਬਾਬਾ ਜੀ ਕੀਰਤਨ ਕਰਦੇ ਨੇ। ਚਲਾ ਜਾ ਅੱਗੇ। ਤੇ ਇਹ ਕੜਾਹ ਪ੍ਰਸ਼ਾਦ ਆ, ਮਤਲਬ ਜਿਹੜਾ ਪ੍ਰਸ਼ਾਦ ਦਿੱਤਾ ਜਾਂਦਾ ਸੰਗਤਾਂ ਨੂੰ, ਜਾਂ ਟੈਂਪੂ ਕੜਾਹ ਪ੍ਰਸ਼ਾਦ ਵਾਲਾ ਲਹਿਦਾ ਜੀ। ਤੇ ਅੰਕਲ ਜੀ ਬੈਠੇ ਨੇ, ਸੇਵਾ ਕਰ ਰਹੇ ਨੇ। ਤੇ ਆਹ ਸਾਡੇ ਸਾਊਂਡ ਵਾਲੇ ਅੰਕਲ, ਇਹਨਾਂ ਦਾ ਸਾਊਂਡ ਬਹੁਤ ਜ਼ਿਆਦਾ ਵਧੀਆ, ਮੈਨੂੰ ਬਹੁਤ ਪਸੰਦ ਆਇਆ। ਤੇ ਅਗਲੀ ਵਾਰ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਵੀ ਜਿੰਨੇ ਵੀ ਨਗਰ ਕੀਰਤਨ ਹੋਣਗੇ, ਸਾਊਂਡ ਇਹਨਾਂ ਦਾ ਹੀ ਬੁੱਕ ਹੋਣਾ, ਦੇਖਿਓ। ਤੇ ਤੁਹਾਨੂੰ ਬੇਨਤੀ ਹੈ ਜੀ, ਇੱਕ ਮਾਈਕ ਜ਼ਰੂਰ ਲਾ ਦਿਓ, ਦੋ ਮਾਈਕ ਨੇ ਪਿੱਛੇ ਬੋਲਣ ਵਾਸਤੇ, ਇੱਕ ਮਾਈਕ ਜ਼ਰੂਰ ਲਾ ਦਿਓ। ਪਹਿਲਾਂ ਵੀ ਬੇਨਤੀ ਕਰੀ ਸੀ, ਹੁਣ ਵੀ ਕਰਦੇ ਹਾਂ। ਸੰਗਤ ਬਹੁਤ ਹੋ ਗਈ। ਕਿਵੇਂ ਆ ਬਾਈ? ਮੈਂ ਗੱਗੀ ਸਿੰਘ। ਟਰਾਲੀਆਂ ਟਰਾਲੀਆਂ। ਇਹ ਭਾਈ ਮੂਹਰੇ ਵੀ ਧਿਆਨ ਦੇ ਤੂੰ। ਲੈ ਵੀ ਚਾਚਾ, ਤੇਰੀ ਵੀਡੀਓ ਆ ਗਈ ਹੁਣ, ਹੱਥ ਜੋੜ ਦੇ ਫਿਰ ਹੁਣ। ਇਹ ਸਾਡੇ ਹਿੰਦੀ ਸਿੰਘ ਜੀ ਬਹੁਤ ਵਧੀਆ ਕਲਾਕਾਰੀ ਕਰਦੇ ਨੇ। ਹੈਰੀ ਸਿੰਘ, ਹੈਰੀ ਰਾਏ ਬਹੁਤ ਵਧੀਆ ਗੀਤ ਗਾਉਂਦੇ ਨੇ। ਤੇ ਸਾਡੇ ਹਰਸ਼ ਉੱਪਲ ਬਾਈ ਜੀ ਟਰੈਕਟਰ ਡਰਾਈਵਰ ਦੀ ਜਿਹੜੀ ਸੇਵਾ ਨਿਭਾ ਰਹੇ ਨੇ, ਬਹੁਤ ਬਹੁਤ ਧੰਨਵਾਦ ਵੀਰ ਨੂੰ, ਚੜ੍ਹਦੀ ਕਲਾ ਵਿੱਚ ਰੱਖੇ ਮਾਲਕ ਵੀਰ ਨੂੰ। ਪਿਆਰੇ ਪਿਆਰੇ ਬੱਚੇ, ਆਹ ਕੀਰਤਨ ਵਾਲੀ ਟਰਾਲੀ।
ਹਨੇਰੀ ਆਈ, ਹਨੇਰੀ ਆਈ, ਪਾਪਾਂ ਵਾਲਾ ਨਾਸ ਹੋ ਗਿਆ। ਉਹ ਜਦੋਂ ਗਿਆਨ ਦੀ ਹਨੇਰੀ ਆਈ, ਪਾਪਾਂ ਵਾਲਾ ਨਾਸ ਹੋ ਗਿਆ।
ਜਦੋਂ ਗਿਆਨ ਦੀ ਹਨੇਰੀ ਆਈ, ਪਾਪਾਂ ਵਾਲਾ ਨਾਸ ਹੋ ਗਿਆ। ਜਦੋਂ ਗਿਆਨ ਦੀ ਹਨੇਰੀ ਆਈ, ਪਾਪਾਂ ਵਾਲਾ ਨਾਸ ਹੋ ਗਿਆ।
ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ। ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ।
ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ। ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ।
ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ। ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ।
ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ। ਮੇਰਾ ਤੀਰਥ ਸ਼ਬਦ ਵਿਚਾਰ, ਨਿਤ ਨਿਤ ਨਾਈਏ, ਨਿਤ ਨਿਤ ਨਾਈਏ।
ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ।
ਓ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਓ ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਵੱਲ ਜਾਵਾਂ, ਵੱਲ ਵੱਲ ਜਾਵਾਂ, ਲੈ ਵੱਲ ਜਾਵਾਂ, ਵੱਲ ਵੱਲ ਜਾਵਾਂ, ਵੱਲ ਵੱਲ ਜਾਵਾਂ, ਵੱਲ ਵੱਲ ਜਾਵਾਂ, ਵੱਲ ਵੱਲ ਜਾਵਾਂ ਜੀ, ਵੱਲ ਵੱਲ ਜਾਵਾਂ। ਬਲਿਹਾਰੀ ਗੁਰ ਆਪਣੇ, ਜੇ ਨਾਰੀ ਸਦਾ ਜਿਨ ਮੈਂ ਕਦੇ ਤੋਤੀਏ ਗਰਦਨ ਮਾਜੀ ਵਾਰੇ, ਸੋ ਚੰਦਾ ਉਗਵਾ ਸੂਰਜ ਚੜੇ ਯਾਰੇ, ਓਤੇ ਚਾਨਣ ਹੁੰਦੀਆਂ ਗੁਰ ਬਿਨ ਗੋਰਾ ਮਾਰੇ, ਗੁਰ ਬਿਨ ਸੰਗ ਨਾ ਆਵੈ, ਗੁਰ ਬਿਨ ਸੁਰਤ ਧਿਆਨ, ਗੁਰ ਬਿਨ ਮੁਖ ਨਾ ਪਾਵੈ। ਉਹ ਕੱਚੇ ਗੁਰੂ ਨੇ ਡੁਬੋਲੀ ਬੇੜੀ ਆਪਣੀ, ਚੇਲਿਆਂ ਦੀ ਨਾਲੇ ਡੋਲੀ। ਕੱਚੇ ਗੁਰੂ ਨੇ ਡੁਬੋਲੀ ਬੇੜੀ ਆਪਣੀ, ਚੇਲਿਆਂ ਦੀ ਨਾਲੇ ਡੋਲੀ। ਕੱਚੇ ਗੁਰੂ ਨੇ ਡੁਬੋਲੀ ਬੇੜੀ ਆਪਣੀ, ਚੇਲਿਆਂ ਦੀ ਨਾਲੇ ਡੋਲੀ। ਕੱਚੇ ਗੁਰੂ ਨੇ ਡੁਬੋਲੀ ਬੇੜੀ ਆਪਣੀ, ਚੇਲਿਆਂ ਦੀ ਨਾਲੇ ਡੋਲੀ। ਵਾ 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 ਵੀ ਚੇਲਿਆਂ ਦੀ ਨਾਲੇ ਡੋਲੀ।
ਲਓ ਜੀ, ਪਿੰਡ ਕਿਹੜਾ? ਵਿਦੇਸ਼ਾਂ, ਪਿੰਡ ਵਿਦੇਸ਼ਾਂ ਕਲਾਂ ਨਗਰ ਕੀਰਤਨ ਪਹੁੰਚ ਚੁੱਕੇ ਆ। ਸੰਗਤ ਦਾ ਇਕੱਠ ਦੇਖੋ ਕਿੰਨਾ ਜੀ। ਕਚੌਰੀਆਂ ਦਾ ਲੰਗਰ ਵਰਤ ਰਿਹਾ ਤੇ ਸੰਗਤਾਂ ਕਚੌਰੀਆਂ ਦਾ ਲੰਗਰ ਛਕਣ ਚੱਲੀਆਂ ਨੇ ਜੀ। ਇਕੱਠ ਬਹੁਤ ਜ਼ਿਆਦਾ ਜੀ, ਗੱਡੀਆਂ ਮਗਰ ਲਾਈਨਾਂ ਲੱਗੀਆਂ ਪਈਆਂ ਨੇ।
ਕੁੱਤੇ ਅਸੀਂ ਕਿੱਥੇ ਜਾਵਾਂਗੇ?
ਲੋ ਜੀ, ਅਸੀਂ ਪਿੰਡ ਭੈਰੋਂ ਮਾਜਰਾ ਸਾਹਿਬ ਪਹੁੰਚ ਚੁੱਕੇ ਹਾਂ। ਬਸ ਮੋੜ ਮੋੜ ਕੇ ਹੀ ਅੱਗੇ ਜਾ ਕੇ ਰੋਡ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ। ਅਤੇ ਕਾਫੀ ਸੰਗਤਾਂ ਦਾ ਇਕੱਠ ਅੱਜ ਹੋ ਗਿਆ ਸੀਗਾ, ਕਾਫੀ ਬਹੁਤ ਸੰਗਤ ਹੋ ਗਈ ਸੀ। ਜਿਹੜੇ ਜਿਹੜੇ ਪਿੰਡਾਂ 'ਚ ਨਗਰ ਕੀਰਤਨ ਜਾਂਦਾ ਸੀ, ਨਾਲ ਦੀ ਨਾਲ ਮਤਲਬ ਸੰਗਤ ਜੁੜੀ ਜਾਂਦੀ ਸੀਗੀ ਜੀ। ਟਰੈਕਟਰਾਂ ਟਰਾਲੀਆਂ ਵਾਲੇ ਵੀਰ ਨਾਲ ਦੀ ਨਾਲ ਆਈ ਜਾਂਦੇ ਸੀਗੇ। ਅਤੇ ਹੁਣ ਅਸੀਂ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਜਾ ਰਹੇ ਹਾਂ ਅਤੇ ਪਿੰਡ ਭੈਰੋਂ ਮਾਜਰੇ ਵਿਖੇ ਅਸੀਂ ਪਹੁੰਚ ਚੁੱਕੇ ਹਾਂ। ਅਤੇ ਸੰਗਤਾਂ ਕਾਫੀ ਜਿਹੜਾ ਇਕੱਠ ਹੋ ਗਿਆ ਹੈ ਅਤੇ ਹਨੇਰਾ ਪੂਰਾ ਹੋ ਗਿਆ ਹੈ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਲੰਗਰ ਲੱਗਦਾ, ਹੌਲੀ ਹੌਲੀ ਟਰਾਲੀਆਂ ਜਾਂਦੀਆਂ ਨੇ, ਇਸ ਕਰਕੇ ਸਮਾਂ ਜ਼ਿਆਦਾ ਲੱਗ ਜਾਂਦਾ। ਪਿੰਡ ਵੀ ਕਾਫੀ ਨੇ ਵਿੱਚ, 9-10 ਪਿੰਡ ਹੈਗੇ ਨੇ। ਫਿਰ ਚਮਕੌਰ ਸਾਹਿਬ ਤੋਂ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਪਿੰਡ ਭੈਰੋਂ ਮਾਜਰੇ ਵਿਖੇ ਸਮਾਪਤੀ ਹੁੰਦੀ ਹੈ ਫੁੱਲਾਂ ਦੀ ਵਰਖਾ ਨਾਲ ਅਤੇ ਆਤਿਸ਼ਬਾਜ਼ੀਆਂ ਜਿਹੜੀਆਂ ਚੱਲਣ ਲੱਗ ਗਈਆਂ ਨੇ, ਪਟਾਕੇ ਚੱਲਣ ਲੱਗ ਗਏ ਨੇ ਗੁਰਦੁਆਰਾ ਸਾਹਿਬ ਦੇ ਅੱਗੇ। ਅਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜੀ। ਹਾਂਜੀ ਗੁਰੂ ਪਿਆਰਿਓ, ਆਪਾਂ ਗੁਰਦੁਆਰਾ ਸਾਹਿਬ ਕੋਲ ਬਿਲਕੁਲ ਆ ਚੁੱਕੇ ਹਾਂ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਅਤੇ ਸੰਗਤਾਂ ਦਾ ਇਕੱਠ ਦੇਖੋ। ਇਹ ਮੂਹਰੇ ਦੋ ਤਿੰਨ ਜਿਹੜੀਆਂ ਟਰਾਲੀਆਂ ਤੀ ਨਾ, ਬੱਸਾਂ ਸੀ, ਉਹ ਸੰਗਤਾਂ ਨੇ ਇਹ। ਜਿਹੜੀਆਂ ਬਾਕੀ ਸੰਗਤਾਂ ਨੇ ਉਹ ਤਾਂ ਹਜੇ ਪਿੱਛੇ ਹੀ ਨੇ, ਕਿਉਂਕਿ ਟਰੈਕਟਰਾਂ, ਟਰਾਲੀਆਂ, ਬੱਸਾਂ ਹਜੇ ਪਿੱਛੇ ਹੋਰ ਆ ਰਹੀਆਂ ਨੇ, ਗੱਡੀਆਂ ਬਹੁਤ ਨੇ, ਤੁਸੀਂ ਦੇਖ ਲਿਓ। ਅਤੇ ਸੰਗਤ ਦਾ ਇਕੱਠ ਬਹੁਤ ਜ਼ਿਆਦਾ। ਅਤੇ ਹੁਣ ਪੰਜ ਪਿਆਰਿਆਂ ਦਾ ਜਿਹੜਾ ਸਵਾਗਤ ਹੋਇਆ ਆ ਅਤੇ ਸਾਰੇ ਸੇਵਾਦਾਰਾਂ ਨੂੰ ਸਰੋਪੇ ਵੀ ਪਏ ਨੇ। ਅਤੇ ਹੁਣ ਅੰਦਰ ਸੰਗਤਾਂ ਨਤਮਸਤਕ ਹੋਣਗੀਆਂ ਅਤੇ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਵਾਂਗੇ ਜੀ। ਬਹੁਤ ਸੋਹਣਾ ਅੰਦਰੋਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ ਅਤੇ ਇਕੱਠ ਵੀ ਬਹੁਤ ਹੋ ਗਿਆ ਏ। ਇੱਥੇ ਪ੍ਰਬੰਧਕਾਂ ਨਾਲ ਗੱਲ ਕਰੀ, ਕਹਿੰਦੇ ਵੀ 300-400 ਬੰਦਾ ਤਾਂ ਨਗਰ ਕੀਰਤਨ ਦੇ ਸਮਾਗਤ ਲਈ ਪਹਿਲਾਂ ਹੀ ਆ ਚੁੱਕਿਆ ਸੀਗਾ ਉਰੇ ਅਤੇ ਇਕੱਠ ਕਾਫੀ ਹੋ ਚੁੱਕਿਆ ਏ। ਅਤੇ ਹੁਣ ਅਸੀਂ ਮੱਥਾ ਟੇਕਾਂਗੇ ਅਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਦਰਸ਼ਨ ਕਰਾਵਾਂਗੇ। ਸੰਗਤਾਂ ਕਾਫੀ ਜੁੜ ਚੁੱਕੀਆਂ ਨੇ ਇਸ ਵਕਤ ਜੀ, ਤੁਸੀਂ ਵੀਡੀਓ ਦੇਖ ਹੀ ਰਹੇ ਹੋ। ਅਤੇ ਇਸ ਵਕਤ ਪਹਿਲਾਂ ਸੀਗੇ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲੇ, ਜੋ ਕਿ ਗੱਦੀ 'ਤੇ ਬੈਠੇ ਸੀ। ਉਹਨਾਂ ਤੋਂ ਬਾਅਦ ਬਾਬਾ ਅਮਰ ਸਿੰਘ ਜੀ, ਉਹ ਵੀ ਬਾਬਾ ਜੀ ਸੱਚਖੰਡ ਬਿਰਾਜ ਗਏ ਅਤੇ ਹੁਣ ਬਾਬਾ ਸੁਖਪਾਲ ਸਿੰਘ ਖਹਿਰਾ ਜੀ, ਜੋ ਕਿ ਗੁਰਗੱਦੀ 'ਤੇ ਬੈਠੇ ਨੇ ਅਤੇ ਬਹੁਤ ਹੀ ਰੰਗੇ ਹੋਏ ਮਹਾਂਪੁਰਸ਼ ਨੇ। ਅਤੇ ਜਦੋਂ ਵੀ ਸੰਗਤਾਂ ਇੱਥੇ ਆਉਂਦੀਆਂ ਤਾਂ ਮਹਾਂਪੁਰਸ਼ਾਂ ਦੇ ਜ਼ਰੂਰ ਆ ਕੇ ਦਰਸ਼ਨ ਕਰਦੀਆਂ ਨੇ। ਅਤੇ ਇਕੱਠ ਜ਼ਿਆਦਾ ਹੋ ਚੁੱਕਿਆ ਹੈ ਅਤੇ ਇਹ ਮੇਨ ਦਰਬਾਰ ਸਾਹਿਬ ਆ, ਜਿੱਥੇ ਸੰਗਤਾਂ ਮਤਲਬ ਮੱਥਾ ਟੇਕਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਆਪਾਂ ਤੁਹਾਨੂੰ ਸਾਰੀਆਂ ਮਤਲਬ ਵੀਡੀਓ ਰਾਹੀਂ ਦਿਖਾ ਰਹੇ ਹਾਂ।
ਤੇ ਉਹ ਸਾਹਮਣੇ ਪੰਜ ਪਿਆਰੇ ਵੀਰ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਹਰੋਂ ਪਿੰਡੋਂ ਵੀਰ ਸੇਵਾ ਕਰਨ ਵਾਸਤੇ ਆਏ ਸੀ ਤੇ ਬਹੁਤ ਚੰਗੀ ਗੱਲ ਹੈ ਜੀ ਇਹ, ਸਾਨੂੰ ਹਰ ਇੱਕ ਨੂੰ ਸੇਵਾ ਕਰਨੀ ਚਾਹੀਦੀ ਹੈ ਸ਼ਰਧਾ ਦੇ ਨਾਲ। ਤੇ ਕਾਫੀ ਸੰਗਤ ਆ ਚੁੱਕੀ ਹੈ ਅੰਦਰ ਤੇ ਕਾਫੀ ਸੰਗਤ ਅੱਧੀ ਬਾਹਰ ਹੈ, ਇਕੱਠ ਹੈ। ਹੌਲੀ ਹੌਲੀ ਮੱਥਾ ਟੇਕ ਰਿਹਾ ਹਜੇ ਅਸੀਂ ਵੀ ਮੱਥਾ ਟੇਕਣਾ ਆ, ਕਿਉਂਕਿ ਜਦੋਂ ਇਕੱਠ ਘੱਟ ਜੂਗਾ ਨਾ ਤਾਂ ਫਿਰ ਅਸੀਂ ਮੱਥਾ ਟੇਕਾਂਗੇ। ਤੇ ਇਹ ਸੰਦੀਪ ਗਗੜਾ ਬਲੌਗ ਮੇਰਾ ਵੀਰ, ਪਰਮਾਤਮਾ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਉਹ ਸਾਹਮਣੇ ਅੰਗੀਠਾ ਸਾਹਿਬ ਆ ਜਿੱਥੇ ਸਜਾਵਟ ਕੀਤੀ ਹੋਈ ਹੈ ਜੀ। ਇੱਥੇ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲਿਆਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ। ਇੱਥੇ ਸੰਗਤਾਂ ਪਰਿਕਰਮਾ ਕਰਦੀਆਂ ਨੇ ਤੇ ਇਸ ਜਗ੍ਹਾ ਨੂੰ ਅੰਗੀਠਾ ਸਾਹਿਬ ਕਿਹਾ ਜਾਂਦਾ ਜੀ। ਮਹਾਂਪੁਰਸ਼ ਅਕਸਰ ਕਹਿੰਦੇ ਹੁੰਦੇ ਸੀ ਵੀ ਭਾਈ ਅੰਗੀਠਾ ਸਾਹਿਬ ਦੇ ਅੱਗੇ ਆ ਕੇ ਪਰਿਕਰਮਾ ਜ਼ਰੂਰ ਕਰਿਆ ਕਰੋ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਵੋ।
ਮੈਂ ਕਦੇ ਲਾਲੀ ਆ ਦਿੰਦੇ ਆ, ਮੈਂ ਤੇ ਲਾਲੀ ਹੋਣੇ ਹੁੰਦੇ ਅਸੀਂ ਤਾਂ।
ਹੁਣ ਆਪਾਂ ਜੇ ਕਰਾਂਗੇ ਕਿਸੇ ਟਾਈਮ।
ਹਾਂ ਹਾਂ।
ਉੱਥੇ ਦਾ ਹੀ ਬਣਾਉਣਾ ਆਪਾਂ ਜਾ ਕੇ, ਕੀ ਨਾਮ ਆ, ਲੱਕੀ ਜੂਸ ਬਾਰ, ਪਿੰਡ ਖੇੜੀ ਦੇ।
ਹਾਂਜੀ ਗੁਰੂ ਪਿਆਰਿਓ, ਹੁਣ ਅਸੀਂ ਛਕ ਰਹੇ ਹਾਂ ਲੰਗਰ ਤੇ ਕਾਫੀ ਸੰਗਤ ਬਾਹਰ ਆ ਤੇ ਕਾਫੀ ਸੰਗਤ ਲੰਗਰ ਹਾਲ ਦੇ ਵਿੱਚ ਆ ਚੁੱਕੀ ਆ। ਪਿਆਰ ਤੇ ਸ਼ਰਧਾ ਨਾਲ ਲੰਗਰ ਛਕ ਰਹੀ ਆ ਤੇ ਇਹ ਨੇ ਸਾਡੇ ਪੰਜ ਪਿਆਰੇ ਜੋ ਕਿ ਲੰਗਰ ਛਕ ਰਹੇ ਨੇ। ਤੇ ਸਾਨੂੰ ਵੀ ਬਹੁਤ ਭੁੱਖ ਲੱਗੀ ਹੈ ਕਿਉਂਕਿ ਦੁਪਹਿਰ ਦਾ ਪ੍ਰਸ਼ਾਦਾ ਛਕਿਆ ਹੋਇਆ ਸੀ ਤੇ ਹੁਣ ਅਸੀਂ ਬਰਤਨ ਲੈਣ ਚੱਲੇ ਸੀ। ਨਾਲ ਸਾਡੇ ਸੀਗੇ ਬਾਬਾ ਸੰਤੋਖ ਸਿੰਘ ਜੀ ਤੇ ਨਾਲ ਸਾਡੇ ਸੀਗੇ ਮਾਸਟਰ ਜੀ ਜੋ ਕਿ ਬਹੁਤ ਸੋਹਣਾ ਕੀਰਤਨ ਕਰਦੇ ਨੇ। ਤੇ ਬਸ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਨਗਰ ਕੀਰਤਨ ਦੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਧ ਸੰਗਤ ਜੀ ਸਾਡੇ ਪੇਜ ਨੂੰ ਕਰ ਲਿਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।